Rajvir Jawanda ਦੇ ਮਾਤਾ ਜੀ ਨੇ ਦੁਬਾਰਾ ਤੋਂ ਅਪੀਲ ਬੇਨਤੀ ਕੀਤੀ ਹੈ ਕਿ ਮੇਰੇ ਪੁੱਤ ਦੀ ਇਹ ਆਖਰੀ ਫਿਲਮ ਹੈ, ਜ਼ਰੂਰ ਦੇਖ ਕੇ ਆਇਓ, ਕਿਉਂਕਿ ਮੇਰੇ ਪੁੱਤ ਨੇ ਇਸ ਵਿੱਚ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਤੇ ਉਸ ਨੂੰ ਪਤਾ ਨਹੀਂ ਸੀ ਕਿ ਇਹ ਮੇਰੀ ਆਖਰੀ ਫਿਲਮ ਹੋਵੇਗੀ। ਮਾਤਾ ਜੀ ਦਾ ਕਹਿਣਾ ਹੈ ਕਿ ਜਦੋਂ ਵੀ ਰਾਜਵੀਰ ਨੂੰ ਕੋਈ ਨਵਾਂ ਕੰਮ ਮਿਲਦਾ ਤਾਂ ਉਹ ਬਹੁਤ ਹੀ ਖੁਸ਼ ਹੁੰਦਾ ਤੇ ਹੋਰ ਜ਼ਿਆਦਾ ਐਕਟਿਵ ਹੋ ਜਾਂਦਾ। ਉਸ ਨੂੰ ਆਪਣੇ ਕੰਮ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀ, ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਮੇਰੀ ਉਮਰ ਇਤਨੀ ਕਿਉਂ ਹੈ, ਬਸ ਥੋੜ੍ਹੀ ਹੀ ਹੈ। Yamla ਫਿਲਮ ਰਾਜਵੀਰ ਦੀ ਆਖਰੀ ਫਿਲਮ ਹੈ, ਇਹਨੂੰ ਜ਼ਰੂਰ ਦੇਖ ਕੇ ਆਇਓ। ਰਾਜਵੀਰ ਨੂੰ ਚਾਹੁਣ ਵਾਲਿਆਂ ਦੀ ਗਿਣਤੀ ਅੱਜ ਵੀ ਬਹੁਤ ਸਾਰੀ ਹੈ, ਸਗੋਂ ਪਹਿਲਾਂ ਨਾਲੋਂ ਜ਼ਿਆਦਾ ਹੀ ਹੋ ਚੁੱਕੀ ਹੈ ਰਾਜਵੀਰ ਦੀ ਡੈਥ ਤੋਂ ਬਾਅਦ। ਰਾਜਵੀਰ ਦੀ ਫੈਮਿਲੀ ਦਾ ਵੀ ਇਹੋ ਕਹਿਣਾ ਹੈ ਕਿ ਸਾਨੂੰ ਪਤਾ ਹੈ ਕਿ ਰਾਜਵੀਰ ਨੂੰ ਪਿਆਰ ਕਰਨ ਵਾਲੇ ਤੇ ਉਹਨੂੰ ਦਿਲੋਂ ਚਾਹੁਣ ਵਾਲੇ ਬਹੁਤ ਸਾਰੇ ਹਨ ਇਸ ਦੁਨੀਆ 'ਤੇ, ਤੇ ਸਾਨੂੰ ਪਤਾ ਹੈ ਕਿ ਇਹ ਜੋ ਫਿਲਮ ਹੈ ਰਾਜਵੀਰ ਦੀ ਸੁਪਰ ਡੁਪਰ ਹਿੱਟ ਜਾਵੇਗੀ ਤੇ ਉਸ ਨੂੰ ਪਿਆਰ ਕਰਨ ਵਾਲੇ ਸਾਰੇ ਹੁੰਮ ਹੁਮਾ ਕੇ ਸਿਨੇਮੇ ਘਰਾਂ ਦੇ ਵਿੱਚ ਪਹੁੰਚਣਗੇ, ਆਪ ਵੀ ਆਉਣਗੇ, ਆਪਣੇ ਬੱਚਿਆਂ ਨੂੰ ਨਾਲ ਲਿਆਉਣਗੇ ਤੇ ਫੈਮਲੀਆਂ ਨੂੰ ਨਾਲ ਲੈ ਕੇ ਆਉਣਗੇ। ਸੋ ਦੋਸਤੋ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਰਾਜਵੀਰ ਦੀ ਇਹ ਜੋ ਆਖਰੀ ਫਿਲਮ ਹੈ ਜ਼ਰੂਰ ਦੇਖਣ ਜਾਈਏ, ਆਪਣੇ ਦੋਸਤਾਂ ਨੂੰ, ਆਪਣੇ ਬੱਚਿਆਂ ਨੂੰ ਤੇ ਆਪਣੇ ਮਾਤਾ ਪਿਤਾ ਨੂੰ ਜ਼ਰੂਰ ਨਾਲ ਲੈ ਕੇ ਜਾਈਏ ਤੇ ਸਿਨੇਮੇ ਘਰਾਂ ਵਿੱਚ ਦਿਖਾ ਕੇ ਆਈਏ। ਸੁਣੋ ਮਾਤਾ ਜੀ ਦੀ ਇਹ ਛੋਟੀ ਜਿਹੀ ਬੇਨਤੀ।
ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਆਪਦੇ ਪੁੱਤ ਰਾਜਵੀਰ ਦੀ Yamla movie ਦੇਖੀ। ਮੈਨੂੰ ਇੱਦਾਂ ਲੱਗ ਰਿਹਾ ਸੀ ਜਿਵੇਂ ਰਾਜਵੀਰ ਮੇਰੇ ਕੋਲੇ ਬੈਠਾ ਹੁੰਦਾ। ਤੁਸੀਂ ਵੀ ਅਠਾਈ ਤਰੀਕ ਨੂੰ ਆਪਣੇ ਪਰਿਵਾਰਾਂ ਸਮੇਤ Yamla movie ਦੇਖਣ ਜਾਇਓ। ਧੰਨਵਾਦ।